ਵਿਕਰਮ ਮਜੀਠੀਆ ਭਾਜਪਾ 'ਚ ਸ਼ਾਮਲ ਹੋਣਗੇ। BJP ਦੇ ਵਿੱਚ ਵਿਕਰਮ ਮਜੀਠੀਆ ਦੀ ਐਂਟਰੀ ਹੋਵੇਗੀ ਤੇ ਇਹ ਸੈਟਿੰਗ ਅੰਦਰ ਖਾਤੇ ਕਰ ਲਈ ਗਈ ਹੈ। ਇਹ ਸੈਟਿੰਗ ਕਿਵੇਂ ਹੋਈ ਹੈ ਤੇ ਇਸ ਸੈਟਿੰਗ ਦਾ ਖੁਲਾਸਾ ਕਿਹਨੇ ਕੀਤਾ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਤੇ ਜਾਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਨ ਦੀ ਕੋਸ਼ਿਸ਼ ਕਰਨੀ। ਫੇਸਬੁੱਕ ਤੇ ਜੇਕਰ ਤੁਸੀਂ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫੋਲੋ ਕਰਨ ਦੀ ਕਿਰਪਾਲਤਾ ਕਰਨੀ। ਨਾਲ ਦੀ ਨਾਲ ਜੇਕਰ ਤੁਸੀਂ ਹਾਲੇ ਤੱਕ ਘੰਟੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹਨੂੰ ਵੀ ਦੱਬਣ ਦੀ ਕਿਰਪਾਲਤਾ ਕਰਨੀ। ਖਬਰ ਇਹ ਹੈ ਕਿ ਵਿਕਰਮ ਮਜੀਠੀਆ, ਜੋ ਕਿ ਪੰਜਾਬ ਦੇ ਸਾਬਕਾ ਮਾਲ ਮੰਤਰੀ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ, ਉਹਨਾਂ ਨੂੰ ਵਿਜੀਲੈਂਸ ਨੇ ਚੱਕਿਆ ਹੋਇਆ ਹੈ। ਵਿਜੀਲੈਂਸ ਨੇ ਮੁਕੱਦਮਾ ਦਾਇਰ ਕੀਤਾ ਹੈ ਵਸੀਲਿਆਂ ਤੋਂ ਵਧੇਰੇ ਜਾਇਦਾਦ ਦਾ, ਆਮਦਨ ਤੋਂ ਵੱਧ ਜਾਇਦਾਦ ਦਾ ਹੋਣਾ, ਤੇ ਪ੍ਰਚਾਰਿਆ ਬਾਹਰ ਜਾਂਦਾ ਹੈ ਕਿ ਅਸੀਂ ਡਰੱਗ ਮਾਮਲੇ ਦੇ ਵਿੱਚ ਵਿਕਰਮ ਮਜੀਠੀਆ ਤੇ ਵੱਡੀ ਕਾਰਵਾਈ ਕਰ ਰਹੇ ਹਾਂ, ਨਸ਼ਾ ਤਸਕਰੀ ਮਾਮਲੇ ਤੇ ਵੱਡੀ ਕਾਰਵਾਈ ਕਰ ਰਹੇ ਹਾਂ। ਖੈਰ, ਇਹ ਗੱਲਾਂ ਤਾਂ ਬੜੇ ਦਿਨਾਂ ਤੋਂ ਤੁਸੀਂ ਸੁਣਦੇ ਆ ਰਹੇ ਹੋ, ਪਰ ਹੁਣ ਇਹਦੇ ਵਿੱਚ ਇੱਕ ਨਵਾਂ ਦਾਅਵਾ ਆਇਆ ਹੈ। ਉਹ ਦਾਅਵਾ ਇਹ ਹੈ ਕਿ ਵਿਕਰਮ ਮਜੀਠੀਆ ਦੀ ਭਾਜਪਾ ਦੇ ਨਾਲ ਅੰਦਰ ਖਾਤੇ ਗੰਢ ਧੁੱਪ ਹੋ ਚੁੱਕੀ ਹੈ, ਅੰਦਰ ਖਾਤੇ ਦੋਵਾਂ ਨੇ ਸੈਟਿੰਗ ਕਰ ਲਈ ਹੈ। ਉਸ ਸੈਟਿੰਗ ਦੇ ਨਤੀਜੇ 'ਚ ਵਿਕਰਮ ਮਜੀਠੀਆ ਨੂੰ ਭਾਜਪਾ ਬਚਾਵੇਗੀ, ਭਾਜਪਾ ਉਹਨਾਂ ਨੂੰ ਬਚਾਉਣ ਦੇ ਲਈ ਹਰ ਹੀਲਾ ਵਰਤੇਗੀ ਤੇ ਇਸੇ ਚੱਕਰ ਦੇ ਵਿੱਚ ਫਿਰ ਵਿਕਰਮ ਮਜੀਠੀਆ ਛੇਤੀ ਹੀ BJP ਦੇ ਵਿੱਚ ਜੁਆਇਨਿੰਗ ਕਰ ਲੈਣਗੇ, BJP 'ਚ ਸ਼ਾਮਲ ਹੋ ਜਾਣਗੇ ਤੇ ਉਸ ਤੋਂ ਬਾਅਦ ਵਿਕਰਮ ਮਜੀਠੀਆ ਦੇ ਰਾਹੀਂ ਹੀ ਧੌਣ ਤੇ ਗੋਡਾ ਰੱਖ ਕੇ ਮਨਮਰਜ਼ੀ ਦਾ ਸਮਝੌਤਾ ਸ਼੍ਰੋਮਣੀ ਅਕਾਲੀ ਦਲ sukhbirsinghbadal ਵਾਲੇ ਧੜੇ ਦੇ ਨਾਲ ਕੀਤਾ ਜਾਊਗਾ ਭਾਜਪਾ ਦੇ ਵੱਲੋਂ। ਇਹ ਦਾਅਵਾ ਹੋਇਆ ਹੈ। ਇਹ ਦਾਅਵਾ ਕਿਸੇ ਛੋਟੀ ਮੋਟੀ ਚੀਜ਼ ਨੇ ਨਹੀਂ ਕੀਤਾ। ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਨੂੰ ਲੈ ਕੇ ਕੱਲ੍ਹ ਤੁਹਾਨੂੰ ਖਬਰ ਦਿੱਤੀ ਸੀ, ਭਾਜਪਾ ਦਾ ਸਟੈਂਡ ਉਹ ਹੈ। ਇਹ ਦਾਅਵਾ ਕਿਹਨੇ ਕੀਤਾ? ਵੱਡਾ ਪ੍ਰਸ਼ਨ ਇਹ ਹੈ ਕਿ ਇਹ ਦਾਅਵਾ ਕਿਹਨੇ ਤੇ ਕਿਉਂ ਤੇ ਕਿੱਥੇ ਕੀਤਾ ਤੇ ਕਿਹੜੇ ਵੇਲੇ ਕੀਤਾ। ਇਹ ਦਾਅਵਾ ਉਦੋਂ ਆਇਆ ਜਦੋਂ ਮਜੀਠੀਆ ਵਾਲੇ ਮਾਮਲੇ ਦੇ ਵਿੱਚ ਅਚਾਨਕ ਨਾਰਕੋਟਿਕ ਕੰਟਰੋਲ ਬਿਊਰੋ, ਜਿਹੜਾ ਕਿ ਭਾਰਤ ਸਰਕਾਰ ਦਾ, ਕੇਂਦਰ ਸਰਕਾਰ ਦਾ ਇੱਕ ਅਦਾਰਾ ਹੈ, ਯੂਨੀਅਨ ਦਾ ਅਦਾਰਾ ਹੈ, ਜਿਹੜਾ ਕਿ ਨਸ਼ੇ ਨਾਲ ਸੰਬੰਧਿਤ ਚੀਜ਼ਾਂ ਦੇ ਉੱਤੇ ਮਾਮਲੇ 'ਚ ਜਾਂਚ ਕਰਦਾ, ਉਹਨੂੰ ਕਾਬੂ ਕਰਨ ਦੇ ਲਈ ਹਰਬੇ ਜਿਹੜੇ ਵਰਤਦਾ, ਇਹੋ ਜਿਹੀਆਂ ਚੀਜ਼ਾਂ ਉਹ ਅਦਾਰਾ ਕਰਦਾ। ਉਹਦੇ ਅੰਮ੍ਰਿਤਸਰ ਦਫ਼ਤਰ ਨੇ ਕੱਲ੍ਹ ਇਹ ਚੀਜ਼ ਕਹੀ ਕਿ ਵਿਜੀਲੈਂਸ ਨੂੰ ਚਿੱਠੀ ਲਿਖੀ ਕਿ ਸਾਨੂੰ ਵੀ ਜਾਂਚ 'ਚ ਸ਼ਾਮਲ ਕੀਤਾ ਜਾਵੇ, ਸਾਨੂੰ ਵੀ ਜਾਂਚ ਦੇ ਵੇਰਵੇ ਦਿੱਤੇ ਜਾਣ। ਤੇ ਇਹ ਵੀ ਹੋ ਸਕਦਾ ਕਿ ਨਾਰਕੋਟਿਕ ਕੰਟਰੋਲ ਬਿਊਰੋ ਵਿਕਰਮ ਮਜੀਠੀਆ ਨੂੰ ਪ੍ਰੋਡਕਸ਼ਨ ਵਾਰੰਟ ਤੇ ਵੀ ਲੈ ਜਾਵੇ, ਇਹ ਵੀ ਚਰਚਾ ਚੱਲ ਰਹੀ ਹੈ। ਇਸੇ ਚਰਚਾ ਦੇ ਦਰਮਿਆਨ ਕੱਲ੍ਹ ਸ਼ਾਮੀ ਪੰਜਾਬ ਦੇ ਪੰਚਾਇਤ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਮੈਦਾਨ 'ਚ ਆਉਂਦੇ ਆ। ਤਰਨਪ੍ਰੀਤ ਸਿੰਘ ਸੋਂਦ ਕਹਿੰਦੇ ਆ ਕਿ ਵਿਕਰਮ ਮਜੀਠੀਆ ਦੀ ਅੰਦਰ ਖਾਤੇ ਭਾਜਪਾ ਦੇ ਨਾਲ ਸੈਟਿੰਗ ਹੋ ਗਈ ਹੈ। ਭਾਜਪਾ ਦੇ ਨਾਲ ਸੈਟਿੰਗ ਹੋਣ ਦੇ ਚੱਲਦਿਆਂ ਵਿਕਰਮ ਮਜੀਠੀਆ ਨੂੰ ਉਹਨਾਂ ਨੇ ਕਿਹਾ ਕਿ ਸਾਡੇ ਕੋਲੇ ਖਬਰਾਂ ਆ ਰਹੀਆਂ ਨੇ, ਯਾਨੀ ਕਿ ਉਹ ਖਬਰਾਂ ਕਿੱਥੋਂ ਆ ਰਹੀਆਂ ਨੇ?
ਕੀ ਉਹਨਾਂ ਦੀ ਇੰਟੈਲੀਜੈਂਸ ਇਹ ਖਬਰਾਂ ਦੇ ਰਹੀ ਹੈ? ਕੀ ਸੀਆਈਡੀ ਖਬਰਾਂ ਦੇ ਰਹੀ ਹੈ? ਕੀ ਰਾਅ ਉਹਨਾਂ ਨੂੰ ਦੱਸ ਰਹੀ ਹੈ? ਕੀ ਆਈਬੀ ਦੱਸ ਰਹੀ ਹੈ? ਕਿ ਪੰਜਾਬ ਪੁਲਿਸ ਦਾ ਇੰਟੈਲੀਜੈਂਸ ਵਿੰਗ ਦੱਸ ਰਿਹਾ? ਕੌਣ ਦੱਸ ਰਿਹਾ ਉਹਨਾਂ ਨੂੰ? ਜਾਣੀ ਕਿ ਉਹ ਕਹਿੰਦੇ ਸਾਡੇ ਕੋਲ ਖਬਰਾਂ ਆ ਰਹੀਆਂ ਨੇ, ਇਹ ਪੱਕੀਆਂ ਖਬਰਾਂ ਆ ਰਹੀਆਂ ਨੇ ਕਿ ਵਿਕਰਮ ਮਜੀਠੀਆ ਨੂੰ ਬਚਾਉਣ ਦੇ ਲਈ ਭਾਜਪਾ ਪੱਬਾ ਭਾਰ ਹੋ ਚੁੱਕੀ ਹੈ, ਹਰ ਹੀਲਾ ਵਰਤਿਆ ਜਾਣਾ ਭਾਜਪਾ ਦੇ ਵੱਲੋਂ। ਤੇ ਭਾਜਪਾ ਜਿਹੜੀ ਹੈ ਉਹ ਇਹ ਕਹਿ ਰਹੀ ਹੈ ਕਿ ਸ਼ਰਤ ਹੈ ਕਿ ਵਿਕਰਮ ਮਜੀਠੀਆ ਜਿਹੜਾ ਭਾਜਪਾ ਦੇ ਵਿੱਚ ਸ਼ਾਮਲ ਹੋਣਗੇ। ਇਹ ਗੱਲ ਤਰਨਪ੍ਰੀਤ ਸਿੰਘ ਸੋਂਦ ਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਕਹੀ। ਤਰਨਪ੍ਰੀਤ ਸਿੰਘ ਸੋਂਦ ਕਹਿੰਦੇ ਕਿ ਭਾਜਪਾ ਦਿੱਲੀ ਦੇ ਵਿੱਚ ਆਪਣੀ ਪੁਲਿਸ ਨੂੰ ਇਸਤੇਮਾਲ ਕਰਕੇ ਪੰਜਾਬ ਪੁਲਿਸ ਨੂੰ ਵਿਕਰਮ ਮਜੀਠੀਆ ਦੇ ਟਿਕਾਣਿਆਂ ਤੇ ਛਾਪੇਮਾਰੀ ਕਰਨ ਤੋਂ ਰੋਕ ਰਹੀ ਹੈ, ਸਰਚ ਕਰਨ ਤੋਂ, ਜਾਂਚ ਕਰਨ ਤੋਂ ਰੋਕ ਰਹੀ ਹੈ ਤੇ ਇਹ ਇਸ ਸੈਟਿੰਗ ਦਾ ਨਤੀਜਾ ਹੈ। ਤਰਨਪ੍ਰੀਤ ਸਿੰਘ ਦੇ ਸੋਂਦ ਦੇ ਮੂੰਹੋਂ ਸੁਣਦੇ ਹਾਂ ਆਪਾਂ ਕਿ ਉਹਨਾਂ ਨੇ ਕੀ ਕਿਹਾ ਹੈ।
ਪੰਜਾਬ ਦਾ ਸਭ ਤੋਂ ਇਸ ਸਮੇਂ ਚਰਚਿਤ ਮਸਲਾ ਬਿਕਰਮਜੀਤ ਸਿੰਘ ਮਜੀਠੀਆ ਦਾ, ਜਿਹੜਾ ਕਿ ਇਸ ਸਮੇਂ ਸਾਰੇ ਪੰਜਾਬ ਦਾ ਬੱਚਾ ਬੱਚਾ ਜਾਣਦਾ ਹੈ ਕਿ ਪੰਜਾਬ ਦੇ ਅੰਦਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ। ਜਿਹੜੀ ਉਹਨਾਂ ਦੀ ਨਜਾਇਜ਼ ਪ੍ਰਾਪਰਟੀ ਹੈ ਬਣਾਈ ਹੋਈ, ਉਹਦੇ ਤੇ ਇਸ ਸਮੇਂ ਜਾਂਚ ਚੱਲ ਰਹੀ ਹੈ। ਉਹ ਪ੍ਰਾਪਰਟੀ ਬਣਾਉਣ ਦੇ ਲਈ ਕਰੋੜਾਂ ਰੁਪਈਆ ਕਿੱਥੋਂ ਆਇਆ, ਉਸ ਦੀ ਪੂਰੀ ਦੀ ਪੂਰੀ ਕੜੀ ਵਾਰ ਕੜੀ ਉਹਦੀ ਜਾਂਚ ਚੱਲ ਰਹੀ ਹੈ। ਉਸੇ ਦੇ ਸੰਬੰਧ ਦੇ ਵਿੱਚ ਅੱਜ ਮੈਂ ਪੰਜਾਬ ਵਾਸੀਆਂ ਨੂੰ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਨਾਲ ਕਿ ਪੰਜਾਬੀਓ, ਦੇਖੋ ਕਿੱਡੀ ਹੈਰਾਨੀ ਦੀ ਗੱਲ ਕਿ ਜਿੱਥੇ ਵਿਜੀਲੈਂਸ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਖ-ਵੱਖ ਠਿਕਾਣਿਆਂ ਤੇ ਜਾ ਕੇ ਛਾਪੇਮਾਰੀ ਕਰ ਰਹੀ ਹੈ ਔਰ ਦਸਤਾਵੇਜ਼ ਕਲੈਕਟ ਕਰ ਰਹੀ ਹੈ, ਉੱਥੇ ਅੱਜ ਪੰਜਾਬ ਦੀ ਪੁਲਿਸ ਪੂਰੇ ਜਿਹਨੂੰ ਕਹਿ ਲਓ ਲੀਗਲ ਤਰੀਕੇ ਦੇ ਨਾਲ, ਲੀਗਲ ਵੇ ਦੇ ਨਾਲ ਦਿੱਲੀ ਵਿਖੇ ਵਿਕਰਮ ਮਜੀਠੀਆ ਦੇ ਅਲੱਗ-ਅਲੱਗ ਠਿਕਾਣਿਆਂ ਤੇ ਜਿੱਥੇ ਉਰੋਂ ਪਰਮਿਸ਼ਨ ਲੈ ਕੇ ਛਾਪੇ ਮਾਰਨ ਗਈ ਤਾਂ ਦੇਖਿਆ ਕਿ ਸਵੇਰ ਦੀ ਪੰਜਾਬ ਪੁਲਿਸ ਉੱਥੇ ਬੈਠੀ ਹੈ। ਔਰ ਸਾਨੂੰ ਇਹ ਮੀਡੀਆ ਦੇ ਵਿੱਚ ਇਹ ਜਿਹੜੀ ਚਰਚਾ ਚੱਲ ਪਈ ਕਿ ਜਿਹੜੀ ਪੰਜਾਬ ਪੁਲਿਸ ਨੂੰ ਜਿਹੜੀ ਉੱਥੇ ਦੀ ਦਿੱਲੀ ਪੁਲਿਸ ਹੈ, ਜਿਹੜੀ ਦਿੱਲੀ ਪੁਲਿਸ ਕਿਹੜੀ, ਜਿਹੜੀ ਭਾਜਪਾ ਦੇ ਅੰਡਰ ਆਉਂਦੀ ਹੈ, ਭਾਜਪਾ ਦੇ ਜਿਹੜੀ ਇਸ਼ਾਰਿਆਂ ਦੇ ਉੱਤੇ ਚੱਲਦੀ ਹੈ, ਉਹ ਦਿੱਲੀ ਪੁਲਿਸ। ਉਸ ਦਿੱਲੀ ਪੁਲਿਸ ਨੇ ਪੰਜਾਬ ਪੁਲਿਸ ਨੂੰ ਅਨੁਮਤੀ ਨਹੀਂ ਦਿੱਤੀ, ਪੰਜਾਬ ਪੁਲਿਸ ਨੂੰ ਪਰਮਿਸ਼ਨ ਨਹੀਂ ਦਿੱਤੀ ਕਿ ਤੁਸੀਂ ਬਿਕਰਮਜੀਤ ਸਿੰਘ ਮਜੀਠੀਆ ਦੇ ਠਿਕਾਣਿਆਂ ਦੀ ਜਾ ਕੇ ਸਰਚ ਕਰ ਸਕੋ। ਹੁਣ ਵੱਡਾ ਸਵਾਲ ਇਹ ਪੈਦਾ ਹੁੰਦਾ ਹੈ, ਕਿਆ ਇਹ ਵਿਕਰਮਜੀਤ ਸਿੰਘ ਮਜੀਠੀਆ ਨੂੰ ਬਚਾਉਣ ਦੇ ਵਿੱਚ ਭਾਜਪਾ ਨਾਲ ਜੁੜ ਚੁੱਕੀ ਹੈ? ਸਾਨੂੰ ਤਾਂ ਉਰੇ ਤੱਕ ਵੀ ਖਬਰਾਂ ਪਹੁੰਚੀਆਂ ਨੇ ਕਿ ਵਿਕਰਮਜੀਤ ਸਿੰਘ ਮਜੀਠੀਆ ਨਾਲ ਭਾਜਪਾ ਨੇ ਇਹ ਵੀ ਗੱਲ ਮੁਕਾ ਲਈ ਕਿ ਅਸੀਂ ਤੁਹਾਡਾ ਇਸ ਕੇਸ ਦੇ ਵਿੱਚ ਬਚਾਓ ਕਰਾਂਗੇ, ਹਰ ਹੀਲਾ ਜਰਬਾ ਹਰਬਾ ਜਰਬਾ ਵਰਤਾਂਗੇ, ਤੁਹਾਨੂੰ ਬਚਾਵਾਂਗੇ, ਪਰ ਇਹਦੀ ਇੱਕ ਸ਼ਰਤ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਕਿਆ ਭਾਜਪਾ ਜੁਆਇਨ ਕਰਨੀ ਪਊਗੀ। ਔਰ ਇਹ ਵੀ ਚਰਚਾ ਹੈ ਕਿ ਤੁਹਾਡੀ ਧੌਣ ਤੇ ਗੋਡਾ ਰੱਖ ਕੇ ਅਸੀਂ ਅਕਾਲੀ ਦਲ ਦੇ ਨਾਲ, ਅਸੀਂ ਆਪਣੀ ਮਨਮਰਜ਼ੀ ਦੇ ਨਾਲ ਤੁਹਾਡੇ ਨਾਲ ਸੌਦੇਬਾਜ਼ੀ ਕਰਕੇ ਅਸੀਂ ਇਹ ਭਾਜਪਾ ਗੱਠਜੋੜ ਕਰਾਂਗੇ ਪੰਜਾਬ ਦੇ ਅੰਦਰ। ਸੋ ਬੜੀ ਖਤਰਨਾਕ ਗੱਲ ਹੈ ਇਹ।
ਤੁਸੀਂ ਸੁਣਿਆ, ਤਰਨਪ੍ਰੀਤ ਸਿੰਘ ਸੌਂਦ ਪੰਜਾਬ ਦੇ ਜ਼ਿੰਮੇਵਾਰ ਵਿਅਕਤੀਆਂ ਚੋਂ ਇੱਕ ਨੇ। ਪੰਜਾਬ ਦੇ ਇਸ ਵੇਲੇ ਉਹਨਾਂ ਕੋਲੇ ਪੰਚਾਇਤ ਸਣੇ ਕਈ ਹੋਰ ਮਹਿਕਮੇ ਨੇ, ਮੰਤਰੀ ਨੇ, ਪੰਜਾਬ ਕੈਬਨਿਟ ਦਾ ਹਿੱਸਾ ਨੇ, ਆਮ ਆਦਮੀ ਪਾਰਟੀ ਦੇ ਖੰਨਾ ਤੋਂ ਵਿਧਾਇਕ ਨੇ। ਉਹਨਾਂ ਦਾ ਇਹ ਦਾਅਵਾ ਕਰਨਾ ਕਿ BJP Vikram ਮਜੀਠੀਆ ਨੂੰ ਬਚਾ ਰਹੀ ਹੈ, ਵਿਕਰਮ ਮਜੀਠੀਆ ਨੂੰ ਬਚਾਉਣ ਦੇ ਲਈ ਹਰ ਹੀਲਾ ਵਰਤਣਾ ਚਾਹੁੰਦੀ ਹੈ, ਪਰ ਸ਼ਰਤ ਇਹ ਹੈ ਕਿ ਵਿਕਰਮ ਮਜੀਠੀਆ ਭਾਜਪਾ 'ਚ ਸ਼ਾਮਲ ਹੋਣਗੇ। ਹੁਣ ਜੇ ਇਹਨੂੰ ਖੋਲ੍ਹ ਕੇ ਦੇਖਣਾ ਹੋਵੇ, ਇੱਕ ਤਾਂ ਇਹ ਸਿੱਧਮ ਸਿੱਧਾ ਇਹ ਗੱਲ ਹੋ ਸਕਦੀ ਹੈ ਕਿ ਸਿਆਸੀ ਤਿਕੜਮਾਂ ਹੁੰਦੀਆਂ ਨੇ। ਸਿਆਸੀ ਤਿਕੜਮਾਂ ਇਸ ਕਰਕੇ ਹੈ ਕਹਿ ਸਕਦੇ ਹਾਂ ਕਿਉਂਕਿ ਕੱਲ੍ਹ ਭਾਜਪਾ ਦੇ ਕੋ ਇੰਚਾਰਜ ਨਰਿੰਦਰ ਸਿੰਘ ਰੈਣਾ ਇਸ ਗੱਲ ਨੂੰ ਸਪਸ਼ਟ ਕਰਕੇ ਕਿ ਸਾਡਾ ਕੋਈ ਲੈਣਾ ਦੇਣਾ ਨਹੀਂ ਮਜੀਠੀਏ ਦੇ ਨਾਲ, ਜੇ ਕੋਈ ਭਾਜਪਾ ਦਾ ਆਗੂ ਮਜੀਠੀਏ ਦੀ ਪ੍ਰਤੀ ਹਮਦਰਦੀ ਦਾ ਕੋਈ ਵੀ ਬਿਆਨ ਨਹੀਂ ਦਊਗਾ। ਇਹ ਇਸੇ ਨਾਲ ਹੀ ਅਕਾਲੀ ਦਲ ਭਾਜਪਾ ਗੱਠਜੋੜ ਦੇ ਫੇਵਰ ਦੇ ਵਿੱਚ ਉਸ ਨੂੰ ਸਾਜ਼ਗਾਰ ਮਾਹੌਲ ਬਣਾਉਣ ਦੇ ਵੱਲ ਵੀ ਕੋਈ ਅਜਿਹਾ ਬਿਆਨ ਨਹੀਂ ਦਊਗਾ, ਉਸ ਦੇ ਹਮਾਇਤ ਦੇ ਵਿੱਚ ਵੀ ਕੋਈ ਬਿਆਨ ਨਹੀਂ ਦਊਗਾ ਤੇ ਸਾਡਾ ਅਕਾਲੀ ਦਲ ਨਾਲ ਕੋਈ ਗੱਠਜੋੜ ਨਹੀਂ ਹੋਣ ਜਾ ਰਿਹਾ। ਇਹ ਗੱਲ ਕੱਲ੍ਹ ਰੈਣਾ ਸਪਸ਼ਟ ਕਰ ਚੁੱਕੇ ਨੇਗੇ, ਉਹ BJP ਦੀ ਮੀਟਿੰਗ 'ਚ ਕਹਿ ਕੇ ਗਏ ਨੇ ਇਹ ਗੱਲ। ਹੁਣ ਨਰਿੰਦਰ ਸਿੰਘ ਰੈਣਾ ਸੱਚੇ ਨੇ ਕਿ ਤਰਨਪ੍ਰੀਤ ਸਿੰਘ ਸੌਂਦ, ਇਹ ਤਾਂ ਤੁਸੀਂ ਦੇਖ ਲਓ। ਜੇ ਤੱਥ ਦੇਖੀਏ, ਇਹ ਤੱਥ ਕੰਟਰਾਡਿਕਟ ਇੱਥੇ ਹੋ ਜਾਂਦੇ ਨੇ। ਦੂਜੇ ਪਾਸੇ ਅਚਾਨਕ NCB ਦੀ ਐਂਟਰੀ, NCB ਦਾ ਆਉਣਾ, ED ਦਾ ਨਾ ਆਉਣਾ, ਇਹ ਚੀਜ਼ਾਂ ਵੀ ਇਸ਼ਾਰੇ ਕਰਦੀਆਂ ਨੇ ਕਿ ਕੀ ਵਿਕਰਮ ਮਜੀਠੀਆ ਨੂੰ ਸ਼ਿਕੰਜਾ ਕੱਸਣ ਦੀ ਕੋਸ਼ਿਸ਼ ਕਰ ਰਹੀ ਹੈ BJP ਜਾਂ ਬਚਾਉਣ ਦੀ। ਜੇ ਆਮ ਆਦਮੀ ਪਾਰਟੀ ਦਾ ਦਾਅਵਾ ਦੇਖਿਆ ਜਾਵੇ, ਉਹ ਕਹਿੰਦੇ ਬਚਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਦੂਜੇ ਪਾਸੇ ਉਹ ਹਾਲੇ ਕੋਈ ਇਸ ਮਾਮਲੇ ਦੇ ਉੱਤੇ ਬਹੁਤੀ ਸਪਸ਼ਟੀਕਰਨ ਕਿਸੇ ਵੀ ਪ੍ਰਕਾਰ ਦਾ ਨਹੀਂ ਆ ਸਕਿਆ। ਭਾਰਤੀ ਜਨਤਾ ਪਾਰਟੀ ਕੀ ਗੇਮ ਖੇਡ ਰਹੀ ਹੈ? ਦੇਖੋ, ਭਾਰਤੀ ਜਨਤਾ ਪਾਰਟੀ ਵਿਕਰਮ ਮਜੀਠੀਆ ਵਰਗੇ ਆਗੂਆਂ ਨੂੰ ਭਾਜਪਾ 'ਚ ਸ਼ਾਮਲ ਕਰਨ ਦੇ ਲਈ ਤਤਪਰ ਰਹੀ ਹੈ। ਉਹਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਅਜਿਹੇ ਆਗੂ, ਖਾਸ ਕਰਕੇ ਵਿਕਰਮ ਮਜੀਠੀਆ ਵਰਗਾ ਮਾਲਦਾਰ, ਪੈਸੇ ਦੇ ਪੱਖੋਂ ਬਾਕੀ ਜੋ ਉਹਨਾਂ ਦਾ ਸਿਆਸੀ ਪੋਸਚਰ ਹੈ, ਜੋ ਉਹਨਾਂ ਦਾ ਸਿਆਸੀ ਗੈਸਚਰ ਬਣਿਆ ਹੋਇਆ ਹੈ ਲੋਕਾਂ ਦੇ ਵਿੱਚ, ਉਹ ਅਜਿਹਾ ਆਗੂ ਤੇ ਸੁਖਬੀਰ ਸਿੰਘ ਬਾਦਲ ਦਾ ਬਹੁਤ ਕਰੀਬੀ। ਤੁਸੀਂ ਦੇਖਿਆ ਕਿ ਬਹੁਤ ਥਾਵਾਂ ਦੇ ਉੱਤੇ BJP ਨੇ ਵੱਡੇ ਆਗੂਆਂ ਦੇ, ਵੱਡੇ ਪਾਰਟੀ ਮੁਖੀਆਂ ਦੇ, ਖਾਸ ਕਰਕੇ ਖੇਤਰੀ ਪਾਰਟੀ ਮੁਖੀਆਂ ਦੇ ਰਿਸ਼ਤੇਦਾਰਾਂ ਨੂੰ ਪੱਟਿਆ। ਝਾਰਖੰਡ ਮੁਕਤੀ ਮੋਰਚਾ ਦੇ ਵਿੱਚ ਪਵਾੜਾ ਪਾਉਣ ਦੇ ਲਈ ਸ਼ਿਬੂ ਸੋਰੇਨ ਦੀ ਵੱਡੀ ਨੂੰਹ, ਜਿਹਦੇ ਪਤੀ ਦੀ ਮੌਤ ਹੋ ਚੁੱਕੀ ਹੈ, ਤੇ ਹੇਮੰਤ ਸੋਰੇਨ ਦੀ ਭਰਜਾਈ ਨੂੰ ਪੱਟ ਕੇ ਇੱਧਰ ਲਿਆਂਦਾ ਗਿਆ, BJP 'ਚ ਲਿਆਂਦਾ ਗਿਆ। ਇਸ ਤਰ੍ਹਾਂ ਦੇ BJP ਕੰਮ ਕਰਦੀ ਹੈ ਤੇ ਹੁਣ BJP ਸੋਚਦੀ ਹੋਊਗੀ ਕਿ ਹੁਣ ਤਾਂ ਮੌਕਾ ਹੈ, ਜੜ੍ਹ ਥੱਲੇ ਆ ਗਿਆ ਮਜੀਠੀਆ, ਹੁਣ ਦੱਸਦੇ ਆ ਇਹਨੂੰ ਵੀ ਫਿਰ ਸੈਟਿੰਗ ਕਰ ਲਾਂਗੇ। ਇਹ ਸੈਟਿੰਗ ਦੀਆਂ ਸੰਭਾਵਨਾਵਾਂ ਤਾਂ ਨੂੰ ਰੂਲ ਆਊਟ ਕੀਤਾ ਹੀ ਨਹੀਂ ਜਾ ਸਕਦਾ, ਇਹਨੂੰ ਨਕਾਰਿਆ ਹੀ ਨਹੀਂ ਜਾ ਸਕਦਾ। ਇਹ ਕਿਤੇ ਵੀ ਸਿਆਸੀ ਤੌਰ ਦੇ ਉੱਤੇ ਕਦੇ ਵੀ ਸੰਭਵ ਹੋ ਸਕਦੇ ਨੇ। ਪਰ ਮੌਜੂਦਾ ਹੁਣ ਜੇ ਸੌਂਦ ਹੋਰੀਂ ਕਹਿੰਦੇ ਆ ਕਿ ਸਾਡੇ ਕੋਲੇ ਖਬਰਾਂ ਨੇ, ਸੌਂਦ ਹੋਰਾਂ ਨੂੰ ਇਹਨੂੰ ਖੁੱਲ੍ਹ ਕੇ ਕਹਿਣਾ ਚਾਹੀਦਾ ਹੈ, ਉਹਨਾਂ ਨੂੰ ਦੱਸਣਾ ਚਾਹੀਦਾ ਕਿ ਖਬਰਾਂ ਕਿੱਥੋਂ ਤੇ ਕਿਵੇਂ ਆਈਆਂ ਉਹਨਾਂ ਦੇ ਕੋਲੇ। ਘੱਟੋ ਘੱਟ ਇਸ ਗੱਲ ਦਾ ਯਕੀਨ ਤਾਂ ਕਰਾਉਣ ਲੋਕਾਂ ਨੂੰ ਕਿ ਖਬਰਾਂ ਸੱਚੀਆਂ ਨੇ, ਨਹੀਂ ਤਾਂ ਇਹ ਸਿਆਸੀ, ਕਹਿ ਸਕਦੇ ਹਾਂ ਕਿ ਸਿਆਸੀ ਤੌਰ ਦੇ ਉੱਤੇ ਦਿੱਤੇ ਗਈ ਬਿਆਨਬਾਜ਼ੀ ਹੁੰਦੀ ਹੈ, ਸਿਆਸੀ ਤੌਰ ਤੇ ਬਿਆਨਬਾਜ਼ੀ ਕੀਤੀ ਜਾਂਦੀ ਹੈ। ਇਹ ਬਿਆਨਬਾਜ਼ੀ ਆਮ ਹੀ ਹੁੰਦੀ ਰਹਿੰਦੀ ਹੈ ਤੇ ਇਹਦਾ ਕਈ ਵਾਰ ਕੋਈ ਸਿਰ ਪੈਰ ਹੁੰਦਾ ਹੈ, ਕਈ ਵਾਰ ਨਹੀਂ ਹੁੰਦਾ। ਜਿਹੜੇ ਸਮਰਥਕ ਹੁੰਦੇ ਨੇ ਉਹ ਇਹਨੂੰ ਸੱਚ ਮੰਨ ਲੈਂਦੇ ਨੇ, ਜਿਹੜੇ ਵਿਰੋਧ ਕਰਦੇ ਨੇ ਉਹ ਝੂਠਾ ਕਹਿ ਦਿੰਦੇ ਨੇ, ਉਹ ਗਾਲਾਂ ਵੀ ਕੱਢ ਦਿੰਦੇ ਨੇ। ਯਾਨੀ ਕਿ ਐਸੀ ਸਥਿਤੀ ਹੈ। ਹੁਣ ਇਹਦੇ ਨਾਲ ਇਹਦੇ 'ਚ ਕਿੰਨਾ ਕੁ ਅੱਗੇ ਜਾ ਕੇ ਸੱਚ ਹੈ ਤਾਂ ਸਮਾਂ ਦੱਸ ਸਕਦਾ ਹੈ। ਸਮੇਂ ਦੇ ਨਾਲ ਹੋਈਆਂ ਘਟਨਾਵਾਂ ਤੇ ਡਿਵੈਲਪਮੈਂਟਸ ਹੀ ਇਹਦੇ ਉੱਤੋਂ ਪਰਦਾ ਚੁੱਕ ਸਕਦੀਆਂ ਨੇ। BJP ਅਜਿਹਾ ਕਰ ਸਕਦੀ ਹੈ, ਇਸ ਚੀਜ਼ ਨੂੰ ਨਕਾਰਿਆ ਨਹੀਂ ਜਾ ਸਕਦਾ।